ਜੈ ਬਾਬਾ ਜੀ ਦੀ ਜੀ ਸਾਰਿਆਂ ਨੂੰ। ਦਿਓ ਸਾਡੇ ਆਸ਼ੂ ਬਾਬਾ ਜੀ ਦੇ ਬੜੇ ਪਿਆਰੇ ਭਗਤ ਨੂੰ ਆਸ਼ੀਰਵਾਦ। ਬਾਬਾ ਜੀ ਦੀਆਂ ਬੜੀਆਂ ਪਿਆਰੀਆਂ ਪਿਆਰੀਆਂ ਭੇਟਾਂ ਗਾਉਂਦਾ। ਅੱਜ ਅਸੀਂ ਜਾਂਗੜਾ ਪਰਿਵਾਰ ਦੇ ਨਾਲ ਬਾਬਾ ਬਾਲਕ ਨਾਥ ਦੇ ਮੰਦਿਰ ਜਾੜਲਾ ਰੋਡ ਰਾਹੋਂ ਖੜ੍ਹੇ ਹਾਂ ਜੀ, ਜਿੱਥੇ ਜੀ ਲੱਗੀ ਹਾਜ਼ਰੀ। ਬੜਾ ਪਿਆਰਾ ਜਿਹਾ ਅੱਜ ਮਾਹੌਲ ਸੀ ਬਾਬਾ ਜੀ ਦਾ ਤੇ ਬਹੁਤ ਵਧੀਆ ਲੱਗਿਆ। ਬਾਬਾ ਜੀ ਦੇ ਭੇਟਾਂ ਗਾਈਆਂ ਮੇਰੇ ਤੋਂ ਪਹਿਲਾਂ ਆਸ਼ੂ ਜੀ ਨੇ, ਔਰ ਇਹ ਪੱਤਰਕਾਰ ਵੀ ਨੇ ਸਾਡੇ ਸ਼ਹਿਰ ਦੇ, ਬਾਬਾ ਜੀ ਦੇ ਪਿਆਰੇ ਭਗਤ ਵੀ ਨੇ, ਔਰ ਇਹਦੀ ਸਪੋਰਟ ਵੀ ਕਰਿਆ ਕਰੋ, ਭੇਟਾਂ ਗਾਉਂਦਾ ਬਹੁਤ ਵਧੀਆ। ਤੇ ਆਸ਼ੂ ਜੀ, ਕਰੋ ਸਾਰਿਆਂ ਦਾ ਧੰਨਵਾਦ ਤੁਸੀਂ ਵੀ।
ਔਰ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਸਾਡੇ ਪੰਜਾਬ ਦੀ ਬੁਲੰਦ ਆਵਾਜ਼ ਦੇ ਮਾਲਿਕ ਸਾਡੇ ਗੁਰੂ ਜੀ ਸੁੱਖਾ ਰਾਮ ਸਰੋਆ ਜੀ ਦਾ ਔਰ ਦਵਿੰਦਰ ਜਾਂਗੜਾ ਜੀ ਐਮਸੀ ਸਾਹਿਬ ਜੀ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਔਰ ਜੋ ਸਾਡੇ ਇੱਕ ਬੋਲ ਦੇ ਉੱਤੇ ਅੱਜ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ ਮੰਦਿਰ 'ਚ ਪਹੁੰਚੇ ਆ। ਇਹ ਪਿਛਲੇ 18 ਸਾਲ ਤੋਂ ਬਾਬਾ ਜੀ ਦੇ ਮੰਦਿਰ 'ਚ ਇੱਦਾਂ ਹੀ ਆਪਣੀਆਂ ਸੇਵਾਵਾਂ ਦਿੰਦੇ ਆ। 19ਵਾਂ ਭੰਡਾਰਾ ਸੀਗਾ ਅੱਜ। ਹਾਂਜੀ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸੁੱਖਾ ਭਾਜੀ ਦਾ, ਜੋ ਬੱਚਿਆਂ ਨੂੰ ਹਮੇਸ਼ਾ ਬਾਬਾ ਜੀ ਦੇ ਨਾਲ ਜੋੜਦੇ ਨੇ, ਔਰ ਅਸੀਂ ਵੀ ਇਹਨਾਂ ਨੂੰ ਸੁਣ ਸੁਣ ਕੇ ਅੱਜ ਇੱਥੇ ਤੱਕ ਪਹੁੰਚੇ ਹਾਂ। ਭਾਜੀ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਇੱਦਾਂ ਹੀ।
ਬਾਬਾ ਜੀ ਦਾ ਜੀ ਮਿਹਰ ਭਰਿਆ ਹੱਥ, ਆਸ਼ੀਰਵਾਦ ਬਾਬਾ ਜੀ ਨੇ ਦੇਣਾ ਸਾਰਿਆਂ ਨੂੰ।
ਠੀਕ ਹੈ ਜੀ।
ਅਸੀਂ ਵੀ ਬੱਚੇ ਹਾਂ ਬਾਬਾ ਜੀ ਦੇ।
ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਲੋ, ਪਾ ਦਿਓ ਹੁਣ ਜੀ।
ਠੀਕ ਹੈ ਜੀ, ਮੈਂ ਪਾ ਦਿੰਦਾ।